ਦੇਖੋ, ਅੱਜ ਦੇ ਧਰਨੇ ਵਿੱਚ ਸਭ ਤੋਂ ਪਹਿਲੀ ਮੰਗ ਹੈ ਤੇ ਮਿੱਲਾਂ ਚਲਾਉਣ ਬਾਰੇ। ਆਹ ਜਿਹੜਾ ਨੋਟੀਫਿਕੇਸ਼ਨ ਕੱਲ੍ਹ ਸਰਕਾਰ ਨੇ ਕੀਤਾ ਹੈ, ਇਹਦੇ ਵਿੱਚ 25 ਤਰੀਕ ਨੂੰ ਮਿੱਲਾਂ ਚਲਾਉਣ ਦਾ ਐਲਾਨ ਜਿਹੜਾ ਸਰਕਾਰ ਕਰ ਰਹੀ ਹੈ, ਅੱਜ ਅਸੀਂ 27 'ਚ ਖੜੇ ਹਾਂ। ਹੁਣ ਤੱਕ ਕਿਸੇ ਮਿੱਲ ਨੇ ਜਿਹੜੀ ਗੰਨਾ ਲਿਆਉਣ ਵਾਸਤੇ ਪਰਚੀ ਦੀ ਸਪਲਾਈ ਕਰਨੀ ਹੁੰਦੀ ਹੈ, ਹਲੇ ਤੱਕ ਨਹੀਂ ਕੀਤੀ। ਔਰ ਹਲੇ ਤੱਕ ਵੀ ਜਿਹੜੀ ਕੱਲ੍ਹ ਸਾਡੇ ਭਗਵੰਤ ਸਿੰਘ ਮਾਨ, ਸੀਐਮ ਪੰਜਾਬ, ਗੁਰਦਾਸਪੁਰ ਮਿੱਲ ਦਾ ਉਦਘਾਟਨ ਕਰਕੇ ਆਏ ਆ। ਉਦਘਾਟਨ ਜਿਸ ਚੀਜ਼ ਨੂੰ ਚਲਾਉਣਾ ਹੋਵੇ, ਚੱਲਦੀ ਹੋਵੇ, ਉਹਦਾ ਹੁੰਦਾ ਹੈ। ਖੜੀ ਚੀਜ਼ ਦੇ, ਖੜੀ ਮਿੱਲ ਦੇ ਵਿੱਚ 4-5 ਕਿਲੋ ਗੰਨਾ ਸਿੱਟ ਕੇ ਤੇ ਲੋਕਾਂ ਨੂੰ, ਜਿਹੜੇ ਕਿਸਾਨਾਂ ਨੂੰ ਬਾਹਰ ਘਰਾਂ 'ਚ ਡਿਟੇਨ ਕਰਕੇ ਤਾਂ ਕਿ ਉਹ ਸਵਾਲ ਨਾ ਕਰ ਸਕਣ, ਉਹ ਉੱਥੇ ਜਾ ਕੇ ਉਦਘਾਟਨ ਕਰਕੇ ਤੇ ਇੱਕ ਫੋਕਾ ਦਾਅਵਾ ਤੇ ਪੇਸ਼ ਕਰਿਆ ਹੈ। ਪਰ ਅੱਜ ਜੇ ਕਿਸੇ ਕੋਲ ਵੀ, ਮੈਂ ਮੀਡੀਆ ਚੈਨਲਾਂ ਨੂੰ ਬੇਨਤੀ ਕਰਦਾ ਕਿ ਕੀ ਜਿਹੜੀ ਪੰਜਾਬ ਮਿੱਲ ਉਹ ਚੱਲ ਰਹੀ ਹੈ? ਜੇ ਨਹੀਂ ਚੱਲ ਰਹੀ ਤੇ ਇਸ ਦੇਸ਼ ਤੇ ਇਸ ਪੰਜਾਬ ਦੀ ਸਰਕਾਰ ਜਿਹੜੀ ਹੈ, ਇਹਨਾਂ ਦੇ ਨੁਮਾਇੰਦਿਆਂ ਨੂੰ ਸਵਾਲ ਕਰੋ ਕਿ ਜੇ ਮਿੱਲ ਤੁਹਾਡੀ ਚੱਲ ਨਹੀਂ ਰਹੀ, ਲੋਕਾਂ ਨਾਲ, ਕਿਸਾਨਾਂ ਨਾਲ ਧੋਖਾ ਕੀਤਾ ਜਾ ਰਿਹਾ ਹੈ। ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਸਰਕਾਰ ਦੇ ਕੰਨਾਂ ਤੱਕ ਸਾਡੀ ਗੱਲ ਪਹੁੰਚੇਗੀ। ਜਿਹੜਾ ਇਹਨਾਂ ਦਾ ਦਾਅਵੇ ਕਰਕੇ ਮੁੱਕਰਨ ਦੀ ਗੱਲ ਹੈ, ਉਹਦੇ ਤੇ ਇਹਨਾਂ ਨੂੰ ਸਵਾਲ ਹੋਣਗੇ ਤੇ ਗੰਨਾ ਮਿੱਲਾਂ ਜਿਹੜੀਆਂ ਜਲਦ ਤੋਂ ਜਲਦ ਚਲਾ ਕੇ ਗੰਨੇ ਦੀ ਫਸਲ ਦੀ ਜਿਹੜੀ ਹੈ ਉਹ ਪੁੜਾਈ ਕੀਤੀ ਜਾਏਗੀ, ਤਾਂ ਕਿ ਕਿਸਾਨ ਜਿਹੜਾ ਹੈ ਆਪਣੀ ਫਸਲ ਵੇਚ ਸਕੇ।
ਜਿਹੜਾ ਮੁਕੇਰੀਆ ਧਰਨਾ ਲਾਇਆ ਜਾ ਰਿਹਾ, ਕਿੰਨੇ ਸਮੇਂ ਲਈ ਲਾਇਆ ਜਾਵੇਗਾ? ਉਹਦੇ ਵਿੱਚ ਖਾਸ ਮੰਗਾਂ ਕੀ ਕੀ?
ਖਾਸ ਮੰਗਾਂ, ਪਹਿਲੀ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਮਿੱਲ ਚਲਾਈ ਜਾਵੇ ਜੀ। ਦੂਸਰੀ ਮੰਗ ਹੈ ਕਿ ਸਾਡੀ ਪਰਚੀ, ਇੱਕ ਪਰਚੀ ਦੇ ਉੱਤੇ ਜਿਹੜਾ ਸਰਕਾਰ ਜਿਹੜਾ ਦਿੰਦੀ ਹੈ ਐਸਏਪੀ ਦੇ ਰੂਪ ਦੇ ਵਿੱਚ, ਸਟੇਟ ਅਸ਼ੋਰਡ ਪ੍ਰਾਈਸ ਦੇ ਰੂਪ ਦੇ ਵਿੱਚ 61 ਰੁਪਏ 50 ਪੈਸੇ, ਉਹ ਸਾਡੇ ਨਾਲ ਹੀ ਪਰਚੀ ਦੇ ਜਦੋਂ ਮਿੱਲ ਪਾਉਂਦੀ ਹੈ, ਉਹਦੇ ਨਾਲ ਹੀ ਸਾਡੇ ਖਾਤਿਆਂ 'ਚ ਪੈਣ। ਦੂਸਰੀ ਮੰਗ ਇਹ ਹੈ, ਸਭ ਤੋਂ ਵੱਡੀ ਮੰਗ ਇਹ ਪਹਿਲਾਂ ਇਹ ਹੈ ਕਿ ਮਿੱਲਾਂ ਇਮੀਡੀਏਟ ਚਲਾਈਆਂ ਜਾਣ, ਤਾਂ ਕਿ ਲੋਕ ਜਿਹੜੇ ਹੜ੍ਹ ਦੇ ਮਾਰੇ ਲੋਕ ਹੈ, ਜਿਨ੍ਹਾਂ ਦਾ ਗੰਨਾ ਜਿਹੜਾ ਉਹ ਅੱਧਾ ਰਹਿ ਗਿਆ, ਨੁਕਸਾਨਿਆ ਗਿਆ, ਉਹ ਆਪਦੀ ਉਸ ਫਸਲ ਨੂੰ ਜਿੰਨੀ ਕੁ ਬਚੀ ਆ ਉਹਨੂੰ ਵੇਚ ਕੇ ਅੱਗੇ ਕੋਈ ਕਣਕ ਬੀਜਣੀ ਚਾਹੁੰਦਾ ਉਹ ਕਣਕ ਬੀਜ ਸਕੇ। ਇਹ ਮੰਗ ਹੈ ਜੀ ਸਾਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਵਾਅਦੇ ਕੀਤੇ ਗਏ ਕਿਉਂ ਨਹੀਂ ਪੂਰੇ ਕੀਤੇ ਜਾਂਦੇ? ਜੋ ਪਿਛਲਾ ਪੈਸਾ ਉਹ ਵੀ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ, ਉਹਨੂੰ ਇੱਕ ਸਾਲ ਕਿਸਾਨਾਂ ਨੂੰ ਨਹੀਂ ਦਿੱਤਾ ਜਾਂਦਾ। ਦੂਸਰੀ ਗੱਲ, ਜਿਹੜੇ ਹੜ੍ਹ ਦੇ ਮਾਰੇ ਹੋਏ ਸੀਗੇ, ਉਹਨਾਂ ਨੂੰ ਚੁੱਕਣਾ ਦਾ ਕੀ ਸੀ, ਉਹਨਾਂ ਨੂੰ ਅੱਗੇ ਨਾਲੋਂ ਵੀ ਰੋਲਿਆ ਗਿਆ, ਝੋਨੇ ਵਿੱਚ ਵੀ ਤੇ ਕਮਾਦ ਵਿੱਚ ਵੀ। ਸੋ ਹੁਣ ਨਵੰਬਰ ਮਹੀਨੇ ਦੀ ਅਖੀਰ ਆ ਗਈ ਹੈ, ਦਸੰਬਰ ਹੋਊਗਾ, ਜਿਹਦੇ ਕੋਲ ਗੰਨਾ ਹੈ ਉਹ ਕਿੱਥੇ ਜਾਊਗਾ? ਉਹ ਕਦੋਂ ਪੂਰਤੀ? ਮਾਰਚ ਵਿੱਚ ਮਿੱਲਾਂ ਬੰਦ ਹੋ ਜਾਣੀਆਂ, ਕਿੱਥੇ ਲੈ ਕੇ ਜਾਊਗਾ ਇਸ ਗੰਨੇ ਨੂੰ? ਔਰ ਜਿਹੜੇ ਕਣਕ ਬੀਜੀ ਜਾਣੀ ਸੀ ਗੰਨੇ ਦੇ ਵੱਢ ਦੇ ਵਿੱਚ, ਉਹਦੀ ਕੁਛ ਆਮਦਨ ਦੇ ਵਿੱਚ ਵਾਧਾ ਹੋਣਾ ਸੀ, ਉਹ ਵੀ ਨਹੀਂ ਹੋ ਸਕਿਆ। ਜੇ ਕੇਂਦਰ ਸਰਕਾਰ ਸਾਡੇ ਨਾਲ ਵਿਤਕਰਾ ਕਰਦੀ ਆ ਤੇ ਪੰਜਾਬ ਸਰਕਾਰ ਉਦੋਂ ਵੱਧ ਕਰਕੇ ਕਰਦੀ ਆ। ਸੋ ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਮਿੱਲ ਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਸਰਕਾਰ ਵੱਲੋਂ ਗੰਨੇ ਦਾ ਰੇਟ ਤੈਅ ਕੀਤਾ ਗਿਆ, ਕੀ ਉਸ ਦੇ ਨਾਲ ਸਹਿਮਤ ਹੈ ਜਾਂ ਉਹਦੇ ਵਿੱਚ ਕੋਈ?
ਸਹਿਮਤੀ ਉਸ ਨਾਲ ਕੋਈ ਨਹੀਂ ਆ, ਲੇਕਿਨ ਫਿਲਹਾਲ ਸਮੱਸਿਆ ਇਸ ਗੱਲ ਦੀ ਹੈ ਕਿ ਉਹਦੇ ਵਿੱਚ ਜੇ ਸਾਡੀ ਲੇਬਰ ਕਾਸਟ ਹੀ ਦੇਖਣ ਤਾਂ ਉਹ ਵੀ ਵੱਧ ਜਾਣੀ ਆ। ਜਿੰਨੇ ਪੈਸੇ ਉਹ ਵਧਾ ਰਹੇ, ਓਨੇ ਉਹ ਸਾਡੇ ਲੇਬਰ ਨੇ ਵਧਾ ਦੇਣੇ ਆ, ਸਾਡੇ ਪੱਲੇ ਤੇ ਉਹ ਚੋਂ ਕੁਝ ਨਹੀਂ ਪੈਣਾ। ਇੱਕ ਲੋਲੀਪੌਪ ਦਿੱਤਾ ਗਿਆ ਕਿ ਤੁਸੀਂ ਉਹਦੇ ਨਾਲ ਸੰਤੁਸ਼ਟ ਹੋ ਜਾਓ।
ਨਾਰੇ ਲਾ ਦਿਓ।
ਕਿਸਾਨ ਮਜ਼ਦੂਰ।